ਦੋ ਮਿੰਟ ਬਾਈ ਇਹਨੇ ਬੋਲਣਾ, ਪਹਿਲੀ ਵਾਰ ਬੰ- ਬੰਦਾ ਬੋਲਣ ਲੱਗਿਆ ਤੇ ਬਾਈ ਫੋਰਮੈਨ ਆ ਮੋਟਰਸਾਈਕਲ ਦਾ ਬਹੁਤ ਤਗੜਾ, ਤੇ ਦੋ ਮਿੰਟ ਸੁਣ ਲਿਓ ਬਾਈ ਇਹਨੂੰ। ਦੱਸ ਬਾਈ। ਠੀਕ ਹੈ ਨਾ?
ਜਿਹੜੀ ਕਿ ਸ਼ੋਰੂਮ ਦੇ ਵਿੱਚ ਤਾਂ ਆਪਣੇ ਕੋਲ ਆ ਗਈ।
ਠੀਕ ਆ ਬਾਈ।
ਇਹ ਚ ਇੱਕ ਸੌ ਦਸ ਸੀਸੀ ਮਾਡਲ ਵੀ ਆਇਆ, ਸੌ ਸੀਸੀ ਵੀ ਆਇਆ।
ਠੀਕ ਆ ਬਾਈ। ਠੀਕ ਆ ਬਾਈ।
ਗੱਡੀ ਐਨ ਓਕੇ ਆ। ਜਿਹੜਾ ਨਵਾਂ ਮੋਟਰਸਾਈਕਲ ਆ ਰਿਹਾ ਇੱਕ ਪਲੈਟੀਨਾ ਸੌ ਸੀਸੀ।
ਠੀਕ ਆ ਬਾਈ।
ਉਹਦੇ 'ਚ ਜਾਣੀ ਕਿ ਇਹੀ ਆ ਵੀ ਆਪਣੇ ਕਾਰਬੋਰੇਟਰ ਜਿਹੜਾ ਉਹ ਹੈ ਨਹੀਂ।
ਠੀਕ ਆ ਬਾਈ।
ਉਹਦੇ 'ਚ ਪੰਪ ਵਾਲਾ ਸਿਸਟਮ ਆ ਗਿਆ।
ਠੀਕ ਆ।
ਜਿਵੇਂ ਆਪਾਂ ਕਹਿੰਦੇ ਸੀ ਵੀ ਪੈਟਰੋਲ ਚੋਰੀ ਹੋ ਗਿਆ ਸਾਡਾ, ਉਹ ਚੀਜ਼ ਕੱਟੀ ਗਈ।
ਸਹੀ ਗੱਲ ਆ। ਠੀਕ ਆ।
ਕੱਟੀ ਗਈ ਉਹ ਚੀਜ਼ ਦੇ ਨਾਲ, ਜਾਣੀ ਕਿ ਹੁਣ ਜਿਹੜੀ ਐਵਰੇਜ ਆ, ਐਵਰੇਜ ਦੇ ਵਿੱਚ ਵੀ ਬਹੁਤ ਜਿਹੜਾ ਫਰਕ ਪੈਣਾ।
ਸਹੀ ਗੱਲ ਆ।
ਜਿਹੜੀ ਉਹਦੀ ਕੀਮਤ ਆ, ਜਿਵੇਂ ਆਮ ਪਲੈਟੀਨੇ ਦੀ ਕੀਮਤ ਸੀ, ਥੋੜੀ ਮੋਟੀ ਫਰਕ ਹੋਊਗਾ, ਕੋਈ ਜ਼ਿਆਦਾ ਨਹੀਂ।
ਹੂੰ।
ਵਧੀਆ ਗੱਡੀ ਆ।
ਠੀਕ ਆ। ਹਾਂ ਹਾਂ।
ਉਦਾਂ ਲੁੱਕ 'ਚ ਵੀ ਸੋਹਣੀ ਆ।
ਅੱਛਾ ਜੀ।
ਸਾਰੇ ਪਾਸਿਓਂ ਚੀਜ਼ ਘੈਂਟ ਆ।
ਠੀਕ ਆ।
ਸਾਡੇ ਕੋਲ ਵਿਜ਼ਿਟ ਕਰੋ ਜਰੂਰ ਤੁਸੀਂ।
ਠੀਕ ਆ ਬਾਈ।
ਬੈਨੀਪਾਲ ਇਸੜੂ।
ਠੀਕ ਆ ਬਾਈ।
ਸਾਡੀ ਜਿਹੜੀ ਬਜਾਜ ਦੀ ਏਜੰਸੀ ਆ ਉੱਥੇ।
ਠੀਕ ਆ, ਇਸੜੂ।
ਇਸੜੂ।
ਮਲੇਰਕੋਟਲਾ ਰੋਡ ਆ ਨਾ ਬਾਈ ਵੱਜਦਾ ਉਹ?
ਰੋਡ ਆ।
ਠੀਕ ਆ।
ਤੁਸੀਂ ਆਪਣਾ ਜੇ ਤੁਹਾਡੇ ਕੋਲ ਕੋਈ ਪੁਰਾਣਾ ਮੋਟਰਸਾਈਕਲ ਆ, ਅਸੀਂ ਉਹ ਵੀ ਵਿੱਚ ਕੱਟ ਲਾਂਗੇ।
ਠੀਕ ਆ ਬਾਈ।
ਠੀਕ ਹੈ, ਜਿਵੇਂ ਤੁਹਾਡਾ ਦਿਲ ਕਰੂਗਾ ਫਾਈਨਾਂਸ ਕਰਾਉਣਾ, ਉਹ ਵੀ ਕਰ ਦਾਂਗੇ।
ਠੀਕ।
ਅੱਡੇ ਤੋਂ ਥੋੜਾ ਜਿਹਾ ਅੱਗੇ ਆ ਕੇ ਬਜਾਜ ਵਾਲਿਆਂ ਦੀ ਏਜੰਸੀ ਆ।
ਯਾਰ ਇਸੜੂ ਪਿੰਡ।
ਇਸੜੂ ਪਿੰਡ ਦੇ ਮੇਨ ਅੱਡੇ ਤੋਂ ਥੋੜਾ ਜਿਹਾ।
ਮੇਨ ਅੱਡੇ 'ਚ ਆ ਨਾ? ਠੀਕ ਆ।
ਜਰੂਰ ਆਇਓ।
ਜਰੂਰ ਪਹੁੰਚਿਓ ਭਰਾਵੋ। ਓਕੇ ਜੀ।